ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ, ਔਰਨ ਕੀ ਹੋਲੀ ਮਮ ਹੋਲਾ। ਧੰਨ ਧੰਨ ਕਲਗੀਧਰ ਪਿਤਾ ਪੰਥ ਦੇ ਵਾਲੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜੋ ਇਹ ਪਾਵਨ ਪਵਿੱਤਰ ਹੋ ਹੋਲੇ ਮਹੱਲੇ ਦਾ ਜੋੜ ਮੇਲਾ ਸਤਿਗੁਰਾਂ ਨੇ ਆਰੰਭ ਕੀਤਾ ਸੀ, ਉਹ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਗੁਰੂ ਕਾ ਖਾਲਸਾ ਪੰਥ ਅਨੰਦਪੁਰ ਦੀ ਪਾਵਨ ਪਵਿੱਤਰ ਧਰਤੀ ਤੇ ਆ ਕੇ ਇਹ ਹੋਲੇ ਮਹੱਲੇ ਦਾ ਜੋੜ ਮੇਲਾ ਖਾਲਸਾ ਮਨਾਉਂਦਾ ਹੈ। ਔਰ ਤੁਸੀਂ ਦਰਸ਼ਨ ਕਰ ਰਹੇ ਹੋ, ਹੋਲੇ ਮਹੱਲੇ ਦੇ ਜੋੜ ਮੇਲੇ ਤੋਂ ਉਪਰੰਤ ਖਾਲਸਾ ਮਹੱਲੇ ਖੇਡਦਾ ਹੈ। ਆਪ ਜੀ ਹੋਲਾ ਮਹੱਲਾ, ਜੋ ਮਹੱਲਾ ਅੱਜ ਨਿਹੰਗ ਸਿੰਘ ਫੌਜਾਂ ਘੋੜਿਆਂ ਤੇ, ਹਾਥੀਆਂ ਤੇ, ਊਠਾਂ ਤੇ, ਗੱਡੀਆਂ ਦੇ ਸਵਾਰ ਹੋ ਕੇ ਮਹੱਲੇ ਦਾ ਜੋੜ ਮੇਲਾ ਮਹੱਲਾ ਕੱਢ ਰਹੇ ਨੇ। ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮਹਾਂਪੁਰਖਾਂ ਦੀ ਰਹਿਨਮਾਈ ਹੇਠ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਜੋ ਮਹੱਲਾ ਖੇਡ ਰਹੀਆਂ ਨੇ। ਹੁਣ ਥੋੜੇ ਸਮੇਂ ਦੇ ਵਿੱਚ ਗੰਗਾ ਗੰਗਾ ਸਟੇਡੀਅਮ ਵਿਖੇ ਪਹੁੰਚ ਕੇ ਸਿੰਘਾਂ ਨੇ ਇੱਕ ਇੱਕ ਘੋੜੇ ਨਾਲ, ਦੋ ਦੋ ਘੋੜਿਆਂ ਦੇ ਖੜੇ ਹੋ ਕੇ, ਚਾਰ ਚਾਰ, ਛੇ ਛੇ ਘੋੜਿਆਂ ਨਾਲ ਖੜੇ ਹੋ ਕੇ ਸਿੰਘਾਂ ਨੇ ਆਪ ਜੀ ਨੂੰ ਉਹ ਜਾਹੂ ਜੋ ਜਾਹੂ ਕਰਤੱਬ, ਜੋ ਸ਼ਸਤਰ ਵਿੱਦਿਆ, ਘੋੜਸਵਾਰੀ, ਨੇਜੇਬਾਜ਼ੀ ਦੇ ਜੌਹਰ ਦਿਖਾਉਣੇ ਨੇ। ਆਓ ਆਪ ਜੀ ਨੂੰ ਹੋਲੇ ਮਹੱਲੇ ਦੇ ਪਾਵਨ ਪਵਿੱਤਰ ਜੋੜ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸਤਿ।